ਇੱਕ ਪਾਸੇ ਜਿੱਥੇ ਪੂਰਾ Punjab ਬਾਹਰ ਜਾਣ ਦੀ ਹੋੜ ਦੇ ਵਿੱਚ ਲੱਗਿਆ ਹੋਇਆ ਹੈ, ਤਾਂ ਉੱਥੇ ਹੀ ਬੱਚਿਆਂ ਦੇ ਮਾਪੇ ਕਿੱਥੋਂ ਕਰਜ਼ਾ ਲੈਂਦੇ ਨੇ, ਇਹ ਸਿਰਫ ਉਹੀ ਜਾਣਦੇ ਨੇ। ਪਰ ਦੂਸਰੇ ਪਾਸੇ ਹੁਣ ਬੱਚਿਆਂ ਦੇ ਮਾਪਿਆਂ ਨੂੰ ਇੱਕ ਹੋਰ ਮਾਰ ਝੱਲਣੀ ਪੈ ਸਕਦੀ ਹੈ। ਕਾਬਲੇ ਗੌਰ ਹੈ ਕਿ ਇਹ ਤਸਵੀਰਾਂ ਬਟਾਲਾ ਤੋਂ ਸਾਹਮਣੇ ਆਈਆਂ ਨੇ। ਆਬਕਾਰੀ ਵਿਭਾਗ ਦੇ ਵੱਲੋਂ ਆਈਲੈਟਸ ਕੋਚਿੰਗ ਸੈਂਟਰ ਮਾਲਕਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਅਤੇ ਇਸ ਮੀਟਿੰਗ ਦੇ ਵਿੱਚ ਅਠਾਰਾਂ ਫੀਸਦ ਸਰਵਿਸ ਟੈਕਸ ਅਤੇ ਇਸ ਲਈ Punjab ਸਰਕਾਰ ਦੇ ਆਦੇਸ਼ਾਂ ਤੇ Punjab ਭਰ 'ਚ ਚੱਲ ਰਹੇ ਆਈਲੈਟਸ ਸੈਂਟਰਾਂ ਦੇ ਮਾਲਕਾਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਮਾਪਿਆਂ ਦੀਆਂ ਮੁਸ਼ਕਲਾਂ ਹੋਰ ਵੱਧ ਜਾਣ।
ਅਮਨਪ੍ਰੀਤ ਸਿੰਘ। ਅ, ਅਸੀਂ ਅੱਜ ਇੱਥੇ ਇਕੱਠੇ ਹੋਏ ਸੀਗੇ। ਸਾਡੇ ਮਾਨਯੋਗ ਈਟੀਓ ਸਾਹਿਬ ਨੇ ਸਾਰਿਆਂ ਨੂੰ ਸੱਦਿਆ ਸੀਗਾ ਤਾਂ ਕਿ ਉਹ ਜਾਣਕਾਰੀ ਦੇ ਸਕਣ ਕਿ ਜਿਹੜਾ ਜੀਐਸਟੀ ਹੈ, ਉਹ ਆਇਲਸ ਇੰਡਸਟਰੀ ਤੇ ਵੀ ਇਕੁਅਲੀ ਐਪਲੀਕੇਬਲ ਆ। ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਕਿ ਇਹ ਜਿੰਨੇ ਵੀ ਆਇਲਸ ਇੰਸਟੀਚਿਊਟ ਨੇ, ਉਹ ਸਾਰੇ ਜੀਐਸਟੀ ਦੀ ਸਰਵਿਸ ਕੈਟਾਗਰੀ ਦੇ ਅੰਡਰ ਆਉਣਗੇ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਸਾਡੇ ਯੂਨੀਅਨ ਨਾਲ, ਏਵੀਆਈਸੀ ਬਟਾਲਾ ਨਾਲ ਜਿੰਨੇ ਵੀ ਜੁੜੇ ਹੋਏ ਇੰਸਟੀਚਿਊਟ ਨੇ, ਉਹ ਸਾਰੇ ਜੀਐਸਟੀ ਦੇ ਅੰਡਰ ਰਜਿਸਟਰ ਹੋਣਗੇ ਤਾਂ ਕਿ ਅਸੀਂ ਦੇਸ਼ ਦੇ ਵਿਕਾਸ ਦੇ ਵਿੱਚ ਆਪਦਾ ਯੋਗਦਾਨ ਪਾ ਸਕੀਏ।
ਤੇ ਸਰ, ਹੁਣ ਜਿਵੇਂ ਜੀਐਸਟੀ ਲੱਗ ਰਿਹਾ, ਹੁਣ ਇਹ ਤੁਹਾਡੇ ਲੱਗ ਰਿਹਾ, ਤੁਸੀਂ ਹੁਣ ਜਿਹੜੇ ਆਈਲੈਟਸ ਮਤਲਬ ਕਰਵਾ ਰਹੇ ਬੱਚੇ, ਉਹਨਾਂ ਦੇ ਫੀਸਾਂ ਦੇ ਵਾਧਾ ਪਏ ਹੋਏਗਾ?
ਜੀ, ਉਹਦੇ ਵਿੱਚ ਜਿੱਦਾਂ ਅ, ਜੋ ਵੀ ਜੀਐਸਟੀ ਦਾ ਹੁੰਦਾ ਆ, ਉਹ ਪ੍ਰੋਸੀਜਰ ਅਸੀਂ ਆਪਦੇ ਚਾਰਟਰਡ ਅਕਾਊਂਟੈਂਟ ਨਾਲ ਗੱਲ ਕਰਕੇ ਉਹਦੇ ਵਿੱਚ ਇਸ ਤਰੀਕੇ ਨਾਲ ਉਹਨੂੰ ਇੰਪੋਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਦੇ ਉੱਤੇ ਵੀ ਕੋਈ ਬਰਡਨ ਨਾ ਪਵੇ ਤੇ ਜਿਹੜੇ ਇੰਸਟੀਚਿਊਟ ਚਲਾ ਰਹੇ ਨੇ, ਉਹਨਾਂ ਤੇ ਵੀ ਕੋਈ ਇਸ ਚੀਜ਼ ਦਾ ਬਰਡਨ ਨਾ ਪਵੇ।
ਕਿੰਨੇ ਪਰਸੈਂਟ ਪੈ ਰਿਹਾ ਜੀ?
ਇਹ ਸਰਵਿਸ ਇੰਡਸਟਰੀ ਦੇ ਅੰਡਰ ਜਿਹੜਾ ਹੈ, ਅਠਾਰਾਂ ਪਰਸੈਂਟ ਜੀਐਸਟੀ ਪਏਗਾ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮਧੁਰ ਭਾਟੀਆ, ਮੈਂ ਸਟੇਟ ਟੈਕਸ ਆਫੀਸਰ ਬਟਾਲਾ 'ਚ ਹਾਂ।
ਸਰ, ਜਿਹੜੀ ਅੱਜ ਮੀਟਿੰਗ ਕੀਤੀ ਹੈ, ਕਿਸ ਬੇਸ ਤੇ ਕੀਤੀ ਹੈ?
ਅੱਜ ਅਸੀਂ ਇੱਥੇ ਜਿੰਨੇ ਆਈਲੈਟਸ ਸੈਂਟਰ ਬਟਾਲਾ ਵਿੱਚ ਚੱਲ ਰਹੇ ਆ, ਉਹਨਾਂ ਨੂੰ ਜੀਐਸਟੀ ਦੇ ਅੰਡਰ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਇਹ ਮੀਟਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਹ ਮੀਟਿੰਗ ਅਸੀਂ Punjab ਸਰਕਾਰ ਦੇ ਮਿਲੇ ਗਾਈਡਲਾਈਨਸ ਦੇ ਮੁਤਾਬਕ ਨਿਰਦੇਸ਼ ਅਤੇ ਸਾਡੇ ਡੀਸੀ ਸਾਹਿਬ ਅਤੇ ਸਾਡੇ ਅਸਿਸਟੈਂਟ ਕਮਿਸ਼ਨਰ ਜੋਸ਼ਨਾ ਮੈਡਮ ਵੱਲੋਂ ਸਾਨੂੰ ਇੱਥੇ ਉਚੇਚੇ ਤੌਰ ਤੇ ਇਹਨਾਂ ਨਾਲ ਮੀਟਿੰਗ ਕਰਨ ਵਾਸਤੇ ਭੇਜਿਆ ਗਿਆ ਹੈ, ਤਾਂ ਕਿ ਇਹਨਾਂ ਨੂੰ ਜਿੰਨੇ ਆਈਲੈਟ ਸੈਂਟਰ ਆ, ਜਿਹੜੇ ਕਿ ਬੱਚਿਆਂ ਨੂੰ ਕੋਚਿੰਗ ਪ੍ਰੋਵਾਈਡ ਕਰਦੇ ਆ, ਤਾਂ ਕਿ ਉਹ ਬਾਹਰ ਫੋਰਨ ਦੇ ਵਿੱਚ ਜਾ ਕੇ ਆਪਣਾ ਰੋ- ਰੋਜ਼ਗਾਰ ਉਸ- ਅ, ਉਹਨੂੰ ਤਲਾਸ਼ ਸਕਣ ਔਰ ਅ, ਉਹਨਾਂ ਨੂੰ ਅਸੀਂ ਜੀਐਸਟੀ ਐਕਟ ਦੇ ਅੰਡਰ ਰਜਿਸਟ੍ਰੇਸ਼ਨ ਵਾਸਤੇ ਇੱਥੇ ਰਿਕੁਐਸਟ ਕਰਨ ਆਏ ਆ ਕਿ ਜਿਹੜੇ ਵੀ ਇੱਥੇ ਆਈਲੈਟਸ ਕੋਚਿੰਗ ਸੈਂਟਰ ਚੱਲਦੇ ਆ, ਉਹਨਾਂ ਨੂੰ ਅਸੀਂ ਸਰਵਿਸਿਜ਼ ਦੇ ਅੰਡਰ ਇਹ ਰਜਿਸਟਰ ਕਰਵਾਉਣਾ।
ਹੋਰ ਸਰ, ਕਿੱਥੇ ਕਿੱਥੇ ਜਾ ਕੇ ਤੁਸੀਂ ਮੀਟਿੰਗ ਕੀਤੀ ਹੈ ਆਈਲੈਟਸ ਸੈਂਟਰ?
ਅਸੀਂ ਬਟਾਲਾ ਦੇ ਨਾਲ ਨਾਲ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਇਹ ਮੀਟਿੰਗ ਅਰੇਂਜ ਕਰ ਚੁੱਕੇ ਹਾਂ। ਸਾਰੇ ਸਹਿਯੋਗ ਕਾਫੀ ਹੈ।
ਕਿੰਨਾ ਸਹਿਯੋਗ ਮਿਲ ਰਿਹਾ?
ਦੇਖਣ 'ਚ ਇਹ ਆਇਆ ਹੈ ਕਿ ਆਈਲੈਟ ਸੈਂਟਰ ਕਾਫੀ ਚੱਲਦੇ ਪਏ ਆ, ਭਰਮਾਰ ਆ ਬਟਾਲਾ ਦੇ ਵਿੱਚ ਤਾਂ, ਔਰ ਲੋਕਾਂ ਦਾ ਜ਼ਿਆਦਾ ਟਰੈਂਡ ਹੈ ਬੱਚਿਆਂ ਦਾ ਕਿ ਜ਼ਿਆਦਾ ਆਈਲੈਟਸ ਕਰਕੇ ਉਹ ਬਾਹਰ ਜਾਣ ਦਾ ਇੱਕ ਕਰੇਜ਼ ਹੀ ਆ ਉਹਨਾਂ ਦੇ ਵਿੱਚ, ਉਹ ਮਤਲਬ ਕਿ ਜ਼ਿਆਦਾ ਦੇਖਣ ਨੂੰ ਮਿਲਦਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਇਹ ਬੱਚਿਆਂ ਦੇ ਚਲੋ ਫਿਊਚਰ ਦਾ ਤਾਂ ਠੀਕ ਹੈ ਬਣਦਾ ਵੀ ਆ, ਉੱਥੇ ਸਟੇਟ ਦੀ ਰੈਵਨਿਊ ਵੀ ਤਾਂ ਇੰਨਾ ਇਨਕਰੀਜ਼ ਹੋਣਾ ਚਾਹੀਦਾ ਵਾ। ਜੀਐਸਟੀ ਦੇ ਵਿੱਚ ਅਗਰ ਰਜਿਸਟ੍ਰੇਸ਼ਨ ਕਰਵਾਉਂਦੇ ਆ, ਉਹਨਾਂ ਕਿ ਇੱਕ ਰੈਵਨਿਊ ਵੀ ਸਾਡਾ ਸੋਰਸ ਆਫ ਰੈਵਨਿਊ ਬਣੇਗਾ, ਜਿੰਨਾ ਕਿ ਸਰਕਾਰ ਵੱਲੋਂ ਜਿਹੜੇ ਡਿਵੈਲਪਮੈਂਟ ਦੇ ਕੰਮ ਉਹ ਕੀਤੇ ਜਾ ਸਕਣਗੇ।
ਸਰ, ਬੱਚਿਆਂ ਦੀ ਪੜ੍ਹਾਈ ਤੇ ਖਰਚਾ ਤਾਂ ਨਹੀਂ ਪਏਗਾ?
ਨਹੀਂ, ਪੜ੍ਹਾਈ ਦੇ ਉੱਤੇ ਕੋਈ ਖਰਚਾ ਨਹੀਂ ਇਹਨਾਂ ਦਾ ਜੀ, ਕੋਈ ਖਾਸ ਖਰਚਾ ਨਹੀਂ ਇਹਨਾਂ ਦਾ ਪੈਂਦਾ। ਇਹਨਾਂ ਜਿਹੜਾ ਵੀ ਆਈਲੈਟ ਸੈਂਟਰ ਵਾਲਿਆਂ ਜਿਹੜੇ ਫੀਸ ਕਲੈਕਟ ਕਰਦੇ ਉਹਨਾਂ ਤੋਂ, ਉਹਦੇ ਉੱਤੇ ਇਹਨਾਂ ਨੇ ਅਠਾਰਾਂ ਪਰਸੈਂਟ ਸਾਨੂੰ ਸਰਵਿਸਿਜ਼ ਦੇ ਅੰਡਰ ਜੀਐਸਟੀ ਦਾ ਟੈਕਸ ਦੇਣਾ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।